ਬਵੰਜਾ ਦਾ ਲਿਖਾਉਣਾ ਲਿਖਾ ਦੇ।
ਕਿੰਨੇ ਕੁ ਕਸਰ ਰਹਿ ਗਈ?
ਵੀਰ ਮੇਰੇ, ਉਹ ਪਚਵੰਜਾ ਦਾ ਕਹਤਾ, ਅਸੀਂ ਬਵੰਜਾ ਕਹਤਾ।
ਅੱਛਾ, ਮਾੜਾ ਮਾੜਾ ਹੀ ਫਰਕ ਕਰ ਰਿਹਾ ਹੈਗਾ ਮੈਂ
ਥੋੜੀ ਐ ਸੌਦਾ ਹੋ ਜੂ। ਨਾ ਲਿਖਾਉਂਦਾ ਹੀ ਭੈਣਾ, ਹਜ਼ਾਰ ਦੋ ਹਜ਼ਾਰ ਨਾਲ ਕੀ ਹੁੰਦਾ?
ਜਿਹੜਾ ਚੱਲ ਰਿਹਾ ਤੇ ਕੰਮ ਸੌਦੇ ਦਾ। ਅਠਾਨਵੇਂ ਮਾਡਲ।
ਹੁੰਦਾ ਹੀ। ਉਹ ਕਿੱਧਰ ਗਿਆ ਉਹ? ਉਰੇ ਆ ਯਾਰ। ਹਾਂ, ਆ ਜਾ ਯਾਰ, ਦੇਖੀ ਬਾਈ ਯਾਰ, ਆ ਲੈ ਫੜ ਕੁਰਸੀ। ਉਹ ਕੋਈ ਗੱਲ ਨਹੀਂ ਬਾਈ ਯਾਰ, ਭਰਾ ਮੇਰੇ ਮੰਨ ਕੇ ਉਹ ਮੰਨ
ਦੇਖ ਸਕਦੇ ਹੋ ਜੀ, ਆਹ ਬਾਈ ਨਾਲ ਸੌਦਾ ਹੋ ਰਿਹਾ ਹੈ, ਸੌਦਾ ਅੜ ਗਿਆ ਵਿਚਾਲੇ। ਇਹ ਲੈਣ ਵਾਲੇ ਨੇ, ਇੱਧਰ ਦੇਖ ਸਕਦੇ ਹੋ ਵਿੱਚ ਕਰਾਉਣ ਵਾਲੇ ਨੇ ਸੌਦਾ, ਤੇ ਮਾਈਆਂ ਲੈਣ ਆਈਆਂ ਨੇ, ਮਾਤਾ ਜੀ ਸ਼ਾਇਦ ਲੈਣ ਆਏ ਨੇ।
ਲਿਆ ਉਰੇ ਸੱਦ ਕੇ ਯਾਰ, ਉਰੇ ਆ ਯਾਰ, ਢੁੱਡ ਲਾਉਣਾ ਖੜ ਜਾ ਉਰੇ ਯਾਰ। ਸੱਤੇ ਆਇਆ ਆਇਆ ਯਾਰ, ਤਰਵੰਜਾ ਦਾ ਹੋ ਗਿਆ। ਹੋਰ ਕੀ ਆ ਯਾਰ? ਚੱਲ ਬਹਿ ਜਾ, ਬਾਈ ਬਹਿ ਜਾ।
ਪਰੇ ਹੋ ਜਾ।
ਪੂਰੇ ਚੁਰੰਜਾ ਦਾ ਭਰ ਯਾਰ। ਉਹੀ ਗੱਲ ਥੋੜੀ ਯਾਰ, ਤੇਰੇ ਨਹੀਂ ਉਹ ਭਰਤਾ ਚੁਰੰਜਾ ਦਾ ਨਾ ਹਜ਼ਾਰ ਦਾ ਵੀ ਨਹੀਂ ਆਉਂਦੀ। ਨਹੀਂ ਕਰਦਾ ਫਿਰ ਕੀ ਹੈ? ਹਜ਼ਾਰ ਰੁਪਏ ਨਾਲ ਹੀ ਹੁੰਦਾ।
ਕਿਹੜੇ ਨਾਂ ਤੇ ਡਰਾਈਵਰ?
ਉਹ ਜਿਵੇਂ ਖੜਾ ਹੋ ਖੜਾ, ਸਾਰਾ ਕੁਝ ਨਾਲ, ਉਹ ਸਾਰਾ ਕੁਝ ਤਾਂ ਨਾਲ ਆ ਯਾਰ। ਹੁਣ ਤੁਸੀਂ ਹੁਣ ਹੁਣ ਹੋਰ ਕੀ ਆ? ਡੰਡਾ ਡਰਾਈਵਰ ਸਾਰਾ ਕੁਝ ਨਾਲ ਆ। ਉਹ ਬਹਿ ਜਾ ਯਾਰ, ਨਾਲੇ ਤਾਂ ਯਾਰ ਸੌਦਾ ਉਹ ਰਿੜਕ ਕੇ ਲੈਣਾ, ਨਾਲੇ ਤੁਸੀਂ ਉਹ ਕਰੀ ਜਾਂਦੇ ਆ। ਆਪ ਇਹ ਕਾਪੀ ਗੱਲ ਸੁਣ ਲਾ, ਨਾ ਕੋਈ ਨਾ ਕੋਈ ਲੋਨ ਹੈ।
ਇਹ ਬਾਈ ਯਾਰ ਜੀ ਯਾਰ ਵਧੀਆ ਰੋਜ਼ ਮੰਡੀਆਂ ਲਾਉਂਦੇ ਆ ਬਾਈ ਯਾਰ, ਖੜੇ ਵਿਚਾਰੇ ਹਨਾ, ਉਹਦੇ ਵੀ ਸ਼ਾਬਾਸ਼ ਵਿਚਾਰੇ ਨੇ ਜਿਹਨੇ ਹੈ ਰਿਸ਼ਤੇਦਾਰ ਆ।
ਉਹ ਰਿਸ਼ਤੇਦਾਰੀ ਆਪਣਾ ਸਿੱਧੇ ਰਿਸ਼ਤੇਦਾਰ ਸਾਡਾ।
ਸਤਿ ਸ੍ਰੀ ਅਕਾਲ।
ਪੰਡਤਾਂ ਦਾ ਮੁੰਡਾ, ਪੰਡਤਾਂ ਦਾ।
ਦੇਖ ਸਕਦੇ ਹੋ ਦੋਸਤੋ, ਜੇ ਕਹਿ ਦਈਏ ਪੰਜਾਬ ਦੀ ਸਭ ਤੋਂ ਵੱਡੀ ਮੰਡੀ ਟਰੈਕਟਰ ਮੰਡੀ ਕਹਿ ਸਕਦੇ ਹਾਂ। ਪੰਜਾਬ ਦੇ ਕੋਨੇ-ਕੋਨੇ ਤੋਂ ਟਰੈਕਟਰ ਲੈ ਆਏ ਹੋਏ ਨੇ ਇੱਥੇ। ਹਾਂਜੀ ਬਾਈ ਜੀ, ਕਿਹੜਾ ਪਿੰਡ ਹੈ?
ਪਿੰਡ ਸੁਖਲੱਦੀ।
ਹੈ?
ਸੁਖਲੱਦੀ।
ਸੁਖਲੱਦੀ ਕਿੱਥੇ ਜੇ ਪੈਂਦਾ ਇਹ?
ਆਪਣੇ ਤਲਵੰਡੀ ਦੇ ਨਾਲ ਹੀ।
ਠੀਕ ਹੈ। ਕੀ ਕਿੰਨੇ ਮਾਡਲ ਹੈ ਇਹ?
ਅਠਾਰਾਂ ਜੀ।
ਅਠਾਰਾਂ। ਕੀ ਰੇਟ ਹੈ ਇਹਦਾ?
ਪੰਜ ਨੱਬੇ ਜੀ।
ਪੰਜ ਨੱਬੇ। ਫੋਨ ਨੰਬਰ ਹੈ ਤੁਹਾਡਾ?
ਹਾਂਜੀ।
ਕਿੰਨਾ ਹੈ?
ਚੁਰਾਨਵੇਂ ਛੇ ਇਕੱਤੀ ਤਰਤਾਲੀ ਜ਼ੀਰੋ ਸੰਤਾਲੀ।
ਠੀਕ ਹੈ ਜੀ। ਦੇਖ ਸਕਦੇ ਹੋ ਬਾਈ, ਟਰੈਕਟਰ ਸੋਹਣਾ ਹੈ, ਕਿਉਂਕਿ ਮੇਰੇ ਲਵੇ ਫੋਨ ਮੈਂ ਹੋਰ ਪਾ ਇੱਕ ਦੋ ਵੀਡੀਓ ਪਾਈਆਂ ਸੀ ਵੈਸੇ ਫੋਨ ਆਏ ਵਧੀਆ ਟਰੈਕਟਰਾਂ ਦੇ, ਅਠਾਰਾਂ ਵੀਹ ਮਾਡਲ, ਇੱਕੀ ਮਾਡਲ, ਅਠਾਰਾਂ ਮਾਡਲ ਤੋਂ ਉੱਪਰ ਟਰੈਕਟਰ ਸੋਹਣਾ ਦੇਖ ਸਕਦੇ ਹੋ। ਆਹ ਵੀ ਟਰੈਕਟਰ ਹੈ। ਪੰਜਾਬ ਦੀ ਸਭ ਤੋਂ ਵੱਡੀ ਮੰਡੀ।
ਸੌਦਾ ਬਵੰਜਾ ਦਾ ਲਿਖਾਉਣਾ ਲਿਖਾ ਦੇ।
ਹਾਂ ਬਸ
ਕਿੰਨੇ ਕੁ ਕਸਰ ਰਹਿ ਗਈ?
ਵੀਰ ਮੇਰੇ, ਉਹ ਪਚਵੰਜਾ ਦਾ ਕਹਤਾ, ਅਸੀਂ ਬਵੰਜਾ ਕਹਤਾ।
ਅੱਛਾ, ਮਾੜਾ ਮਾੜਾ ਹੀ ਫਰਕ ਕੱਢ ਰਿਹਾ ਕੰਮ। ਹੂੰ। ਤੇ ਆਹ ਟਰੈਕਟਰ ਦਾ ਸੌਦਾ ਹੋਇਆ ਜੀ ਇੱਕ ਲੱਖ ਬਵੰਜਾ ਹਜ਼ਾਰ ਦਾ, ਜਿਹੜਾ ਚੱਲ ਰਿਹਾ ਤੇ ਕੰਮ ਸੌਦੇ ਦਾ ਇਹਦਾ ਹੋਇਆ ਜੀ। ਇੱਕ ਲੱਖ ਬਵੰਜਾ ਹਜ਼ਾਰ ਦਾ ਵਿਕਿਆ ਇਹ। ਦੇਖ ਸਕਦੇ ਹੋ ਤਲਵੰਡੀ ਟਰੈਕਟਰ ਮੰਡੀ ਦੇ ਉੱਤੇ ਦੇਖ ਸਕਦੇ ਹੋ ਤਸਵੀਰਾਂ। ਇੱਕ ਲੱਖ ਬਵੰਜਾ ਹਜ਼ਾਰ ਦਾ ਵਿਕਿਆ। ਕਿੰਨੇ ਮਾਡਲ ਹੈ ਪੁੱਛਦੇ ਹਾਂ ਆਪਾਂ, ਉਹ ਵੀ ਇਹ ਤੇ ਲਿਖਿਆ ਨਹੀਂ ਹੋਇਆ, ਵੈਸੇ ਲਿਖਿਆ ਹੁੰਦਾ, ਦੇਖਦੇ ਹਾਂ ਸ਼ਾਇਦ ਕਿਤੇ ਲਿਖਿਆ ਹੋਵੇ। ਉਹ ਲਿਖਿਆ ਹੋਇਆ ਜੀ ਬਿਲਕੁਲ। ਆ ਸੀ ਅਠਾਨਵੇਂ ਮਾਡਲ, ਅਠਾਨਵੇਂ ਮਾਡਲ ਵਿਕਿਆ ਇਹ ਜੀ। ਤੇ ਆਹ ਸੌਦਾ ਹੋਇਆ ਜੀ ਦੋ ਹਜ਼ਾਰ ਅਠਾਨਵੇਂ ਮਾਡਲ, ਉੱਨੀ ਸੌ ਅਠਾਨਵੇਂ ਮਾਡਲ ਦਾ ਇੱਕ ਬਵੰਜਾ ਦਾ ਅੱਠ ਸੌ ਪਚਵੰਜਾ ਟਰੈਕਟਰ ਦਾ ਸੌਦਾ ਇੱਥੇ ਹੋ ਚੁੱਕਿਆ ਜੀ। ਉਧਰ ਟਰੈਕਟਰ ਖੜਾ ਹੈ।